ਗੁਰੂ ਰਾਮਦਾਸ ਦੇ ਯੁੱਗ ਵਿੱਚ ਪੱਟੀ ਸ਼ਹਿਰ ਦੇ ਰਾਏ ਦੁਨੀ ਚੰਦ ਦਾ ਬਹੁਤ ਨਾਮ ਸੀ। ਉਹ ਇੱਕ ਅਮੀਰ ਸ਼ਾਹੂਕਾਰ ਸੀ। ਉਸ ਦੀਆਂ ਸੱਤ ਧੀਆਂ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਛੋਟੀ ਦਾ ਨਾਮ ਬੀਬੀ ਰਜਨੀ ਸੀ। ਬੀਬੀ ਰਜਨੀ ਨੂੰ ਪਰਮਾਤਮਾ ਉੱਪਰ ਬਹੁਤ ਭਰੋਸਾ ਸੀ। ਉਹ ਮੰਨਦੀ ਸੀ ਕਿ ਅਸੀਂ ਜੋ ਕੁਝ ਵੀ ਹਾਂ, ਉਸ ਪਰਮਾਤਮਾ ਦੀ ਦੇਣ ਹੈ। ਇਸ ਦੇ ਉਲਟ ਉਸਦੇ ਪਿਤਾ ਦੁਨੀ ਚੰਦ ਨੂੰ ਪਰਮਾਤਮਾ ਉੱਪਰ ਬਿਲਕੁਲ ਵੀ ਭਰੋਸਾ ਨਹੀਂ ਸੀ, ਕਿਉਂਕਿ ਪਰਮਾਤਮਾ ਨੇ ਉਸਦੇ ਘਰ ਸਿਰਫ ਧੀਆਂ ਦਿੱਤੀਆਂ ਸਨ, ਪੁੱਤਰ ਦੀ ਦਾਤ ਨਹੀਂ ਬਖਸ਼ੀ। ਇੱਕ ਦਿਨ ਦੁਨੀ ਚੰਦ ਨੇ ਆਪਣੀਆਂ ਧੀਆਂ ਨੂੰ ਕੋਲ ਬਿਠਾ ਕੇ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਤੇ ਪਹਿਨਦੀਆਂ ਹੋ? ਉਸ ਦੀਆਂ ਛੇ ਧੀਆਂ ਨੇ ਇਹੀ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਤੇ ਪਹਿਨਦੀਆਂ ਹਾਂ। ਪਰ ਰਜਨੀ ਚੁੱਪ ਸੀ। ਦੁਨੀ ਚੰਦ ਨੇ ਰਜਨੀ ਨੂੰ ਪੁੱਛਿਆ ਕਿ ਹੁਣ ਤੂੰ ਜਵਾਬ ਦੇ। ਰਜਨੀ ਨੇ ਕਿਹਾ, ਪਿਤਾ ਜੀ, ਅਸੀਂ ਉਸ ਪਰਮਾਤਮਾ ਦਾ ਦਿੱਤਾ ਖਾਂਦੀਆਂ ਤੇ ਪਹਿਨਦੀਆਂ ਹਾਂ। ਇਹ ਸੁਣ ਕੇ ਦੁਨੀ ਚੰਦ ਨੂੰ ਬਹੁਤ ਗੁੱਸਾ ਆਇਆ। ਉਸ ਨੇ ਰਜਨੀ ਦਾ ਵਿਆਹ ਇੱਕ ਕੋਹੜੀ ਆਦਮੀ ਨਾਲ ਕਰਨ ਦਾ ਫੈਸਲਾ ਕਰ ਲਿਆ। ਦੁਨੀ ਚੰਦ ਨੇ ਇੱਕ ਪੰਡਤ ਨੂੰ ਬੁਲਾ ਕੇ ਰਜਨੀ ਦਾ ਵਿਆਹ ਕੋਹੜੀ ਆਦਮੀ ਨਾਲ ਕਰ ਦਿੱਤਾ। ਰਜਨੀ ਦੀ ਮਾਂ ਤੇ ਭੈਣਾਂ ਉਸਦੇ ਪਿਤਾ ਤੋਂ ਡਰਦੀਆਂ ਬਿਲਕੁਲ ਚੁੱਪ ਖੜ੍ਹੀਆਂ ਸਨ। ਉਹ ਕੁਝ ਵੀ ਨਹੀਂ ਕਰ ਸਕੀਆਂ। ਦੁਨੀ ਚੰਦ ਨੇ ਰਜਨੀ ਨੂੰ ਹੁਕਮ ਦਿੱਤਾ ਕਿ ਹੁਣ ਤੁਸੀਂ ਇਸ ਸ਼ਹਿਰ ਤੋਂ ਦੂਰ ਚਲੇ ਜਾਓ। ਰਜਨੀ ਨੇ ਆਪਣੇ ਪਿਤਾ ਦਾ ਹੁਕਮ ਸੱਤ ਵਚਨ ਕਹਿ ਕੇ ਮੰਨ ਲਿਆ। ਉਸ ਨੇ ਆਪਣੇ ਪਤੀ ਨੂੰ ਇੱਕ ਰੇਹੜੀ ਵਿੱਚ ਬਿਠਾ ਲਿਆ ਅਤੇ ਉਸ ਰੇਹੜੀ ਨੂੰ ਰੱਸੀ ਨਾਲ ਬੰਨ੍ਹ ਲਿਆ। ਉਹ ਆਪਣੇ ਪਤੀ ਨੂੰ ਲੈ ਕੇ ਦੂਰ ਚਲੀ ਗਈ। ਹੁਣ ਉਹ ਪਿੰਡਾਂ ਵਿੱਚੋਂ ਮੰਗ-ਮੰਗ ਕੇ ਗੁਜ਼ਾਰਾ ਕਰਦੀ। ਉਸ ਦੇ ਸਰੀਰ ਉੱਪਰ ਹੁਣ ਸ਼ਾਹੀ ਕੱਪੜਿਆਂ ਦੀ ਥਾਂ 'ਤੇ ਸਾਦੇ ਕੱਪੜੇ ਸਨ, ਪਰ ਉਹ ਫੇਰ ਵੀ ਪਰਮਾਤਮਾ ਦਾ ਸ਼ੁਕਰ ਕਰਦੀ ਅਤੇ ਆਪਣੇ ਪਤੀ ਦੀ ਲੰਬੀ ਉਮਰ ਦੇ ਲਈ ਅਰਦਾਸ ਕਰਦੀ। ਉਹ ਪਰਮਾਤਮਾ ਦਾ ਭਾਣਾ ਮੰਨਦੀ ਬਹੁਤ ਦੂਰ ਚਲੀ ਗਈ ਤੇ ਉਹ ਚੱਕ ਰਾਮਦਾਸ ਸ਼ਹਿਰ ਵਿੱਚ ਪਹੁੰਚ ਗਈ। ਉਸ ਨੇ ਇੱਕ ਤਲਾਬ ਦੇ ਕਿਨਾਰੇ ਆਪਣੇ ਪਤੀ ਨੂੰ ਬਿਠਾ ਦਿੱਤਾ। ਉਸ ਤਲਾਬ ਦੇ ਕਿਨਾਰੇ ਇੱਕ ਬੇਰੀ ਦਾ ਸੰਘਣਾ ਰੁੱਖ ਸੀ। ਉਸ ਰੁੱਖ ਦੀ ਛਾਂ ਬਹੁਤ ਜ਼ਿਆਦਾ ਹੋਣ ਕਰਕੇ ਰਜਨੀ ਆਪਣੇ ਪਤੀ ਨੂੰ ਉੱਥੇ ਬਿਠਾ ਗਈ ਅਤੇ ਆਪ ਰੋਟੀ ਮੰਗਣ ਦੇ ਲਈ ਪਿੰਡਾਂ ਵਿੱਚ ਚਲੀ ਗਈ। ਉਸ ਬੇਰੀ ਦੇ ਉੱਪਰ ਬਹੁਤ ਸਾਰੇ ਕਾਂ ਬੈਠੇ ਸਨ। ਰਜਨੀ ਦਾ ਪਤੀ ਉਹਨਾਂ ਨੂੰ ਗੌਰ ਨਾਲ ਦੇਖ ਰਿਹਾ ਸੀ। ਕਾਂ ਪਾਣੀ ਦੇ ਵਿੱਚ ਡੁਬਕੀ ਲਗਾਉਂਦੇ ਅਤੇ ਪਾਣੀ ਨੂੰ ਪੀਂਦੇ। ਉਹ ਇਹੀ ਦੇਖੀ ਜਾ ਰਿਹਾ ਸੀ ਕਿ ਜਿਹੜੇ ਕਾਂ ਪਾਣੀ ਵਿੱਚ ਡੁਬਕੀ ਲਗਾ ਰਹੇ ਸਨ, ਉਹ ਚਿੱਟੇ ਬਣ ਕੇ ਬਾਹਰ ਆ ਰਹੇ ਸਨ। ਉਹ ਕਾਵਾਂ ਤੋਂ ਹੰਸ ਬਣ ਰਹੇ ਸਨ। ਉਸ ਨੇ ਸੋਚਿਆ, ਜੇ ਇਹ ਕਾਂ ਚਿੱਟੇ ਹੋ ਕੇ ਬਾਹਰ ਆ ਰਹੇ ਨੇ ਤਾਂ ਕੀ ਪਤਾ ਮੇਰਾ ਵੀ ਕੋਹੜ ਕੱਟਿਆ ਜਾਵੇ, ਮੈਂ ਵੀ ਕੋਹੜੀ ਤੋਂ ਬਿਲਕੁਲ ਠੀਕ ਹੋ ਜਾਵਾਂ। ਉਸ ਨੇ ਡਰਦੇ ਡਰਦੇ ਨੇ ਉਸ ਬੇਰੀ ਦੀ ਇੱਕ ਟਾਹਣੀ ਨੂੰ ਫੜਿਆ ਤੇ ਹੌਲੀ ਹੌਲੀ ਤਲਾਬ ਵਿੱਚ ਉਤਰ ਗਿਆ। ਉਸ ਦਾ ਸਾਰਾ ਸਰੀਰ ਪਾਣੀ ਵਿੱਚ ਡੁੱਬ ਗਿਆ, ਕੇਵਲ ਉਸ ਹੱਥ ਨੂੰ ਛੱਡ ਕੇ ਜਿਸ ਦੇ ਨਾਲ ਉਸ ਬੇਰੀ ਨੂੰ ਫੜਿਆ ਹੋਇਆ ਸੀ। ਜਦੋਂ ਉਹ ਬਾਹਰ ਆਇਆ ਤਾਂ ਉਸ ਦਾ ਸਰੀਰਕ ਦੁੱਖ ਦੂਰ ਹੋ ਗਿਆ ਤੇ ਉਹ ਇੱਕ ਤੰਦਰੁਸਤ ਆਦਮੀ ਬਣ ਗਿਆ। ਉਸ ਤਲਾਬ ਦੇ ਕਿਨਾਰੇ ਬੈਠ ਕੇ ਰਜਨੀ ਨੂੰ ਉਡੀਕਣ ਲੱਗ ਗਿਆ।
ਜਦੋਂ ਰਜਨੀ ਆਈ, ਉਸ ਆਦਮੀ ਨੂੰ ਦੇਖ ਕੇ ਬਹੁਤ ਡਰ ਗਈ। ਉਸ ਨੇ ਸੋਚਿਆ, ਇਸ ਆਦਮੀ ਨੇ ਉਸ ਦੇ ਕੋਹੜੀ ਪਤੀ ਨੂੰ ਮਾਰ ਦਿੱਤਾ ਹੈ। ਉਹ ਉੱਚੀ ਉੱਚੀ ਰੋਣ ਲੱਗ ਪਈ। ਪਰ ਉਸਦੇ ਪਤੀ ਨੇ ਕਿਹਾ ਕਿ ਮੈਂ ਹੀ ਤੇਰਾ ਪਤੀ ਹਾਂ, ਤੂੰ ਦੇਖ ਮੈਂ ਠੀਕ ਹੋ ਗਿਆ ਹਾਂ। ਉਸ ਨੇ ਰਜਨੀ ਨੂੰ ਯਕੀਨ ਦਿਵਾਉਣ ਵਾਸਤੇ ਆਪਣਾ ਉਹ ਹੱਥ ਦਿਖਾਇਆ ਜੋ ਕਿ ਪਾਣੀ ਤੋਂ ਬਾਹਰ ਰਹਿ ਗਿਆ ਸੀ। ਰਜਨੀ ਨੇ ਜਦੋਂ ਦੇਖਿਆ ਕਿ ਇਸ ਦੇ ਹੱਥ ਉੱਪਰ ਕੋਹੜ ਹੈ, ਤਾਂ ਉਸ ਨੇ ਯਕੀਨ ਕਰ ਲਿਆ। ਇਸ ਤਰ੍ਹਾਂ ਰਜਨੀ ਦੇ ਵਿਸ਼ਵਾਸ ਨੇ ਉਸ ਦੇ ਪਤੀ ਨੂੰ ਬਿਲਕੁਲ ਠੀਕ ਕਰ ਦਿੱਤਾ, ਕਿਉਂਕਿ ਉਸ ਨੂੰ ਪਰਮਾਤਮਾ 'ਤੇ ਭਰੋਸਾ ਸੀ। ਅੱਜ ਵੀ ਇਹ ਸਥਾਨ ਦੁੱਖ ਭੰਜਨੀ ਬੇਰੀ ਦੇ ਨਾਲ ਬਹੁਤ ਮਸ਼ਹੂਰ ਹੈ। ਅੱਜ ਵੀ ਬਹੁਤ ਸਾਰੇ ਲੋਕ ਆਪਣੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਦੁੱਖ ਭੰਜਨੀ ਬੇਰੀ ਥੱਲੇ ਨਹਾਉਂਦੇ ਹਨ ਅਤੇ ਇਸ ਤਲਾਬ ਨੂੰ ਗੁਰੂ ਰਾਮਦਾਸ ਸਰੋਵਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ।